ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਰਵਿਦਾਸ ਜੀ ਦੇ ਇਸ ਗੁਰਪੁਰਬ ਤੇ ਸਾਰੀਆਂ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਸੰਗਤਾਂ ਬੜੇ ਹੀ ਪਿਆਰ ਨਾਲ ਲੰਗਰ ਛਕ ਰਹੀਆਂ ਨੇ, ਨਗਰ ਕੀਰਤਨ ਆਇਆ, ਸਾਰਿਆਂ ਨੂੰ ਬਹੁਤ ਬਹੁਤ, ਆਨੰਦਪੁਰ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ, ਨਗਰ ਕੀਰਤਨ ਸਜਾਏ ਗਏ ਨੇ ਜੀ, ਕਿੰਨਾ ਕੁ ਉਤਸ਼ਾਹ ਹੈਗਾ ਸੰਗਤਾਂ ਦੇ ਵਿੱਚ?
ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ, ਕਿੰਨੇ ਖੁਸ਼ ਨੇ ਦੇਖੋ ਸਾਰੇ, ਇੰਨਾ ਇਕੱਠ ਆਨੰਦਪੁਰ ਦੀਆਂ ਸੰਗਤਾਂ ਦਾ, ਸਾਰੇ ਆਏ ਮੱਥਾ ਟੇਕਣ, ਬਹੁਤ ਹੀ ਖੁਸ਼ੀ ਨਾਲ ਮਨਾਇਆ ਜਾ ਰਿਹਾ।
ਜਲੇਬੀਆਂ ਦੇ ਲੰਗਰ ਲਾਏ ਗਏ ਨੇ।
ਜਲੇਬੀਆਂ ਦੇ ਲੰਗਰ ਲਾਏ ਆ ਜੀ, ਬਾਕੀ ਪ੍ਰਸ਼ਾਦੇ ਦੇ ਲੰਗਰ ਲੱਗੇ ਨੇ। ਜਿੱਦਾਂ ਮਹਾਰਾਜ ਦਾ ਹੁਕਮ ਆ, ਜਦੋਂ ਤੱਕ ਚੱਲੂਗਾ ਚਲਾਵਾਂਗੇ ਜੀ ਸਾਰੇ ਰਲ ਮਿਲ ਕੇ।
ਪਹਿਲੇ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਮੂਹ ਵਾਸੀਆਂ ਨੂੰ, ਨੰਦਪੁਰ ਵਾਸੀਆਂ ਨੂੰ ਰਵਿਦਾਸ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਪ੍ਰਮਾਤਮਾ ਸਾਰਿਆਂ ਦੇ ਘਰ ਖੁਸ਼ੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਮੇਰਾ ਨਾਮ ਇੰਸਪੈਕਟਰ ਸੰਤੋਖ ਸਿੰਘ ਹੈ ਜੀ। ਮੈਂ ਆਨੰਦਪੁਰ ਤੋਂ। ਸ੍ਰੀ ਗੁਰੂ ਰਵਿਦਾਸ ਭਗਤ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਿਰਭੈ ਸਮੁੱਚੀਆਂ ਸੰਗਤਾਂ ਜਿੱਥੇ ਅੱਜ ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ ਦਾ ਉਸ ਰਹਿਬਰ ਦਾ ਦਿਨ ਦੇਸ਼ ਵਿਦੇਸ਼ ਦੇ ਵਿੱਚ ਮਨਾ ਰਹੀਆਂ ਨੇ, ਉੱਥੇ ਸਾਹਨੇਵਾਲ ਤੇ ਆਨੰਦਪੁਰ ਦੀਆਂ ਜਿਹੜੀਆਂ ਸੰਗਤਾਂ ਨੇ, ਉਹ ਰਲ ਕੇ ਇੱਕ ਵੱਡਾ ਉਪਰਾਲਾ ਕੀਤਾ ਕਿ ਇੱਕ ਵਿਸ਼ਾਲ ਜਿਹੜਾ ਨਗਰ ਕੀਰਤਨ ਕੱਢਿਆ ਗਿਆ ਤੇ ਜਿੱਥੇ ਮਹਾਰਾਜ ਦੀ ਪਾਲਕੀ ਸਾਹਿਬ ਦੇ ਚਰਨ ਜਿੱਥੇ ਸਾਹਨੇਵਾਲ ਦੇ ਬਾਜ਼ਾਰਾਂ 'ਚ ਹੁੰਦਾ ਹੋਇਆ, ਉੱਥੇ ਆਨੰਦਪੁਰ ਵੀ ਪਾਏ ਕੇ ਇੱਥੇ ਵੀ ਸਵੇਰੇ ਸੁਖਮਨੀ ਸਾਹਿਬ ਦੇ ਭੋਗ ਪਾਏ ਗਏ ਤੇ ਗੁਰੂ ਕੇ ਲੰਗਰ ਵੀ ਜਿੱਥੇ ਪ੍ਰਸ਼ਾਦਾ ਪਾਣੀ, ਜਲੇਬੀਆਂ ਦੇ ਹੋਰ ਜਗ੍ਹਾ ਜਗ੍ਹਾ ਲੰਗਰ ਚੱਲੇ ਨੇ। ਸੋ ਇਹ ਤਾਂ ਹੀ ਸੰਭਵ ਆ ਜੇ ਅਮਲ ਜੇ ਕੀਤੇ ਦੁਨੀ ਵਿੱਚ ਤੇ ਦਰਗਹਿ ਆਇਓ ਕੰਮ। ਇਹ ਤਾਂ ਹੁੰਦਾ ਜੇ ਅਸੀਂ ਜਾਤ ਪਾਤ ਨੂੰ ਦੂਰ ਰੱਖ ਕੇ ਉਸ ਰੱਬ ਦੀ, ਉਹਦੀ ਮਹਿਮਾ ਦੇ ਵਿੱਚ ਜੁੜਾਂਗੇ, ਉਸ ਦੇ ਉਪਦੇਸ਼ ਨੂੰ ਸਮਝਾਂਗੇ, ਕਿਉਂਕਿ ਅੱਜ ਦੀ ਲੋੜ ਹੈ ਸਾਡੇ ਬੱਚਿਆਂ ਨੂੰ ਐਜੂਕੇਸ਼ਨ ਦੀ ਬਹੁਤ ਵੱਡੀ ਲੋੜ ਹੈ, ਕਿਉਂਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਵੀ ਇਹ ਗੱਲ ਆਖੀ ਆ ਕਿ ਜਿਹੜਾ ਵਿੱਦਿਆ ਇੱਕ ਸ਼ੇਰਨੀ ਦੇ ਦੁੱਧ ਵਰਗੀ ਆ, ਤੇ ਇਹੋ ਜਿਹੇ ਸਮਾਗਮਾਂ ਤੋਂ ਸਾਨੂੰ ਇਹ ਸਿੱਖਿਆ ਲੈਣ ਦੀ ਲੋੜ ਆ, ਕਿਉਂਕਿ ਜਿਹੜਾ ਇਹ ਵਿੱਦਿਆ ਲੈ ਲੈਂਦਾ ਉਹ ਇੱਕ ਸ਼ੇਰ ਵਾਂਗੂ ਦਹਾੜ ਮਾਰਦਾ। ਸੋ ਇਸ ਕਰਕੇ ਸਾਨੂੰ ਕਲਮ ਦੀ ਕ੍ਰਾਂਤੀ ਨੇ ਦੱਬੇ ਕੁਚਲੇ ਲੋਕਾਂ ਨੂੰ, ਜਿੱਥੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਨੇ ਉਸ ਦਲਦਲ ਚੋਂ ਕੱਢਿਆ, ਉੱਥੇ ਇਸ ਸਮਾਜ ਦੇ ਵਿੱਚ ਸਾਨੂੰ ਵੋਟ ਪਾਉਣ ਦਾ ਹੱਕ ਹੈ ਜਿਹੜਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਬਦੌਲਤ ਮਿਲਿਆ। ਸੋ ਸਾਡੇ ਸਮਾਜ ਦੀਆਂ ਬਹੁਤ ਵੱਡੀਆਂ ਪ੍ਰਾਪਤੀਆਂ ਨੇ, ਬਹੁਤ ਵੱਡੀਆਂ ਸ਼ਹੀਦੀਆਂ ਨੇ, ਬਹੁਤ ਵੱਡੀਆਂ ਸ਼ਹਾਦਤਾਂ ਨੇ, ਪਰ ਕਿਤੇ ਕਿਤੇ ਜਿਹੜੀਆਂ ਸਮਾਜ ਤੋਂ ਉਹ ਲੁਕੋਈਆਂ ਜਾਂਦੀਆਂ ਨੇ ਜਾਂ ਲੁਕੀਆਂ ਹੋਈਆਂ ਨੇ, ਜਿਨ੍ਹਾਂ ਦੇ ਉੱਤੇ ਅਸੀਂ ਪੂਰਾ ਜਿਹੜਾ ਫੋਕਸ ਨਹੀਂ ਕਰ ਸਕੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਚਾਹੁੰਦੇ ਹਾਂ ਵੱਧ ਤੋਂ ਵੱਧ ਪੜ੍ਹੋ, ਇਸ ਇਤਿਹਾਸ ਨੂੰ ਘੋਖੋ, ਕਿਉਂਕਿ ਜਿੱਥੇ ਸਤਿਗੁਰੂ ਰਵਿਦਾਸ ਜੀ ਨੇ ਮਹਾਰਾਜ ਨੇ ਸਾਨੂੰ ਪਹਿਰਾ ਦੇਣ ਦੀ ਗੱਲ ਕੀਤੀ ਆ, ਸੋ ਸਾਡਾ ਵੀ ਫਰਜ਼ ਬਣਦਾ ਕਿ ਆਪਾਂ ਉਹਨਾਂ ਪੂਰਨਿਆਂ ਤੇ ਚੱਲ ਕੇ ਆਪਾਂ ਉਹਨਾਂ ਦੀ ਬਾਣੀ ਦੇ ਉੱਤੇ ਉਹ ਪਹਿਰਾ ਦਈਏ, ਅਮਲ ਕਰੀਏ ਉਸ ਦੇ।